ਹਾਂਜੀ ਮਿੱਤਰੋ, ਅੰਕਲ, ਛੋਟਾ ਭਰਾ ਤੇ ਮਾਤਾ ਮੇਰੀ ਭੈਣੀ ਸਾਹਿਬ ਤੋਂ ਆਏ ਨੇ। ਬਹੁਤ ਦਰਵੇਸ਼ ਪਰਿਵਾਰ ਆ। ਹੁਣ ਵੀ ਮੈਂ ਇਹਨਾਂ ਨੂੰ ਪਹਿਲਾਂ ਹੀ ਆਉਣ ਸਾਰ ਕਿਹਾ, ਮੈਂ ਕਿਹਾ ਯਾਰ ਵੀ ਸਾਨੂੰ ਪਤਾ ਸੀਗਾ ਵੀ ਇਹ ਵਿਚਾਰੇ ਕੈਨੀ ਲੈ ਕੇ ਆਏ ਦੁੱਧ ਲੈਣ ਨੂੰ। ਸਵੇਰੇ ਦੋ ਸੌ ਰੁਪਈਆ ਹੋਰ ਝੋਟੀ ਦੀ ਸਾਈ ਫੜਾ ਕੇ ਗਏ ਸੀ, ਪਰ ਆਹ ਜਿਹੜੀ ਕਰਮਾਂ ਵਾਲੀ ਮਾਤਾ ਨੇ ਚੋਣ ਤੋਂ ਬਾਅਦ ਵੀ, ਮਾਤਾ ਥੱਲੇ ਬੈਠੇ ਹੋ ਤੁਸੀਂ, ਦੁਬਾਰਾ ਐਨ ਉਵੇਂ ਝੋਟੀ ਖੜ ਗਈ। ਬਹੁਤ ਸੀਲ, ਮਗਰ ਕੱਟੀ ਆ, ਉਹਦੇ ਮਗਰ ਕੱਟਾ ਸੀ। ਕਿਉਂਕਿ ਮੈਨੂੰ ਇਦਾਂ ਹੁੰਦਾ ਵੀ ਦੇਖੋ ਉਹ ਏਰੀਆ ਜਿਹੜਾ ਬਰੀਡ ਤੇ ਕੰਮ ਕਰਦਾ, ਮੈਂ ਜ਼ਿਆਦਾਤਰ ਸਾਡਾ ਕੋ ਜ਼ੋਰ ਇਹੀ ਹੁੰਦਾ ਵੀ ਕੱਟੀ ਵਾਲੀਆਂ ਝੋਟੀਆਂ ਲਿਆ ਕੇ ਦੇਈਏ ਇਹਨਾਂ ਨੂੰ। ਮੈਂ ਆਪ ਆਪਦੇ ਮਨੋਂ, ਚਲੋ ਇਹਨਾਂ ਨੂੰ ਵੀ ਸਮਝ ਲੱਗੀ ਝੋਟੀ, ਤਾਂ ਇਹ ਝੋਟੀ ਲਈ ਆ। ਦੇਖੋ ਕਈ ਨਾ ਬੰਦੇ ਗਲਤ ਆ ਜਾਂਦੇ ਆ ਸਾਡੇ ਕੋਲੇ। ਇੱਕ ਬੰਦੇ ਨੇ, ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਗੱਲ ਕਰੀ ਹੋਈ ਆ, ਸਾਤੋਂ ਇੱਕ ਝੋਟੀ ਲਿਜਾ ਕੇ ਨਾ ਮੰਡੀ ਲਾ ਕੇ ਸਾਨੂੰ ਵਾਪਸ ਕਰ ਗਿਆ। ਅਸੀਂ ਉਦੋਂ ਗੌਰ ਨਾ ਕਰੀ, ਮੈਂ ਅਲਝਿਆ ਹੋਇਆ ਸੀ ਜ਼ਿਆਦਾ, ਗਾਹਕ ਜ਼ਿਆਦਾ ਸੀ, ਉਹ ਆ ਗਏ ਉਹ ਟਾਈਮ ਦੇ ਵਿੱਚ। ਮੈਂ ਉਹਨੂੰ ਪੈਸੇ ਫੜਾਏ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਲੈ ਜਾ, ਮਹੀਨੇ ਕੁ ਦੀ ਗੱਲ ਹੈ। ਉਹ ਹੁਣ ਦੁਬਾਰਾ ਬੰਦਾ ਆਇਆ ਸੀ, ਮੈਨੂੰ ਕਿਸੇ ਬੰਦੇ ਨੇ ਕੱਲ ਦੱਸਿਆ ਵੀ ਇਦਾਂ ਹੋਈ ਆ, ਤਾਂ ਮੈਂ ਵੀਡੀਓ ਤਾਂ ਉਹਦੀ ਪਾਉਂਦਾ ਨਹੀਂ, ਕਿਉਂਕਿ ਉਹੋ ਜਿਹੇ ਗੰਦੇ ਬੰਦੇ ਨੂੰ ਮਸ਼ਹੂਰ ਕਿਉਂ ਕਰਨਾ। ਜੇ ਦੁਬਾਰਾ ਆਇਆ ਤਾਂ ਕੁੱਟਦੇ ਦੀ ਵੀਡੀਓ ਜ਼ਰੂਰ ਤੁਹਾਡੇ ਕੋਲੇ ਆ ਜੂਗੀ ਉਹਦੀ, ਕਿਉਂਕਿ ਸਾਡਾ ਜਿਹੜਾ ਇਹ ਵਪਾਰ ਆ ਨਾ, ਅਸੀਂ NGO ਆ ਸਾਡਾ ਇੱਕ, ਇਹ ਜਿਹੇ ਮਾਤਾ ਪਿਓ ਭਰਾ ਜਿਹੜੇ ਭਗਤ ਨੇ, ਇਹਨਾਂ ਦਾ ਅਸੀਂ ਆਪ ਜਾਇਜ਼ ਨਫੇ ਨਾਲ ਇਹਨਾਂ ਤੋਂ ਗਾਰੰਟੀ ਆ। ਮਾਤਾ ਕੋਈ ਵੀ ਨੁਕਸ ਹੋਇਆ ਉਹ ਤੋਂ ਘਰੋਂ ਕਿਰਾਇਆ ਵੀ ਅਸੀਂ ਦੇਵਾਂਗੇ। ਇਹ ਗਾਰੰਟੀਆਂ ਇਹੋ ਜਿਹੇ ਪਰਿਵਾਰਾਂ ਲਈ ਨੇ, ਜਿਹੜਾ ਚੋਰ ਠੱਗ ਵੀਰੇ ਧੱਕੇ ਚੜ ਗਿਆ, ਉਹਦੇ ਇਹੋ ਜਿਹੇ ਚੱਡੇ ਖੋਲਾਂਗੇ, ਯਾਦ ਕਰ ਲਿਓ। ਬਾਰਾਂ ਤੇਰਾਂ ਤੋਂ ਘੱਟ ਮੇਰੀ ਵੀਡੀਓ 'ਚ ਬੰਦੇ ਨਹੀਂ ਹੁੰਦੇ, ਪਰ ਜੇ ਕੋਈ ਬੰਦਾ ਚੰਗਾ ਕੰਮ ਕਰਦਾ ਉੱਥੇ ਆ ਕੇ ਨਾ ਡਿੱਕਾ ਬਣਿਆ ਕਰੋ। ਇਹ ਜਿਹੜੇ ਚੰਗੇ ਪਰਿਵਾਰ ਨੇ, ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਜਿਹੜੇ ਸਾਨੂੰ ਪਿਆਰ ਕਰਦੇ ਆ, ਕਿਉਂਕਿ ਅਸੀਂ ਵੀ ਪੰਜ ਦਸ ਸਾਲ ਪਹਿਲਾਂ ਇਸੇ ਲਾਈਨ ਦੇ ਵਿੱਚ ਸੀ, ਸਾਨੂੰ ਵੀ ਬਥੇਰਾ ਠੱਗਿਆ ਗਿਆ ਸੀ। ਅਸੀਂ ਇਹ ਇੱਕ NGO ਦੇ ਤੌਰ ਤੇ ਇੱਕ ਲੋੜ ਆ ਪੰਜਾਬ ਨੂੰ ਇਹ ਚੀਜ਼ ਦੀ, ਤੇ ਅਸੀਂ ਤਾਂ ਸੇਵਾ ਕਰਨ ਲੱਗੇ ਆ ਵੀਰੇ। ਨਹੀਂ ਅਸੀਂ ਸਰੇਆਮ ਕਹਿੰਦੇ ਆ ਵੀ ਬੰਦੇ ਦਾ ਵਿੱਚ ਕਹਿੰਦੇ ਅਸੀਂ ਦੋ ਹਜ਼ਾਰ ਨਫੇ ਨੂੰ ਵੇਚ, ਪਰ ਅਸੀਂ ਕਹਿੰਦੇ ਆ ਵੀ ਅਸੀਂ ਪੰਜ ਲੈਂਦੇ ਆ, ਉਹਦੇ 'ਚ ਗਾਰੰਟੀ ਦਿੰਦੇ ਆ ਜਿਹੜੀ ਅਸੀਂ ਆਪਦੀ ਜ਼ਿੰਮੇਵਾਰੀ ਸਮਝ ਕੇ ਦਿੰਦੇ ਆ, ਕੋਈ ਅਹਿਸਾਨ ਨਹੀਂ ਕਰਦੇ। ਪਰ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਜੇ ਕੋਈ ਹਰਾਮੀ ਗਲਤ ਫਹਿਮੀ 'ਚ ਵੀ ਆ ਗਿਆ ਵੀਰੇ, ਸਾਧ ਨਹੀਂ ਹੈਗੇ, ਕਿਉਂਕਿ ਇੰਨਾ ਜ਼ਰੂਰ ਪਤਾ ਵੀ ਕਿਸੇ ਨੇ ਉਰੇ ਰਹਿਣਾ ਨਹੀਂ, ਹਰੇਕ ਨੇ ਮਰਨਾ ਵਾ। ਉਹ ਚੀਜ਼ ਦਾ ਪਤਾ ਲੱਗ ਗਿਆ, ਇੱਕ ਸੇਵਾ ਦੇ ਤੌਰ ਤੇ ਲੱਗੇ ਆ। ਕੋਈ ਹਰਾਮੀ ਸਾਨੂੰ ਦਰਵੇਸ਼ ਸਮਝ ਕੇ ਨਾ ਜਿਓ, ਚੰਡਿਆ ਜਾਊਗਾ ਉਹ। ਸਾਨੂੰ ਤਾਂ ਸਿਰਫ ਇੱਕ ਇਹ ਆ ਵੀ ਜ਼ਿੰਦਗੀ ਕੋਈ ਜਦੋਂ ਵੀ ਇਨਸਾਨ ਦੁਨੀਆ ਤੇ ਆਉਂਦਾ, ਕੋਈ ਇਹੋ ਜਿਹਾ ਕੰਮ ਕਰਕੇ ਜਾਓ ਜਿਹੜਾ ਦੁਨੀਆ ਯਾਦ ਕਰੇ। ਇਹ ਅੱਜ ਅਸੀਂ ਇੱਕ NGO ਚਲਾਤਾ, ਇਹ ਵਪਾਰ ਨਹੀਂ, ਇਹ ਹੁਣ ਰੁਕਣਾ ਨਹੀਂ, ਇਹ ਇਦਾਂ ਹੀ ਪੀੜ੍ਹੀ ਦਰ ਪੀੜ੍ਹੀ ਚੱਲੂਗਾ, ਇਦਾਂ ਹੀ ਸੇਵਾ ਕਰਾਂਗੇ। ਹਜੇ ਨਵੇਂ ਆ, ਸਾਨੂੰ ਹਿਸਾਬ ਕਿਤਾਬ ਨਹੀਂ ਆ ਰਿਹਾ, ਕਿਉਂਕਿ ਤੁਸੀਂ ਪਿਆਰ ਜ਼ਿਆਦਾ ਕਰਦੇ ਹੋ। ਗਾਰੰਟੀ ਹੋਣ ਕਰਕੇ ਜਦੋਂ ਦੂਜੇ ਤੀਜੇ ਦਿਨ ਬਾਅਦ ਪਸ਼ੂ ਵਿਕ ਜਾਂਦਾ ਨਾ, ਫਿਰ ਤਸੱਲੀ ਨਹੀਂ ਹੁੰਦੀ। ਇਹ ਗਾਹਕ ਇੰਨਾ ਵਾ ਵੀ ਸਾਤੋਂ ਇਸ ਲੋਟ ਵੀ ਨਹੀਂ ਹੋ ਸਕਦਾ ਵੀ ਅਸੀਂ ਘਰੇ ਰੱਖ ਕੇ ਦਸ ਦਿਨ ਚੋਲੀਏ, ਜਾਨੂੰ ਵਿਕ ਜਾਂਦੀ ਆ। ਹੁਣ ਇਹ ਚੀਜ਼ ਤੇ ਵੀ ਅਸੀਂ ਦਿਮਾਗ ਲਾ ਕੇ ਕੋਈ ਨਾ ਕੋਈ ਗਾਰੰਟੀ ਲੈ ਕੇ ਅੱਗੇ ਆਪਾਂ ਪਸ਼ੂ ਜਾਂ ਹੋਰ ਵਧਾਉਂਦੇ ਆ, ਕੋਈ ਨਾ ਕੋਈ ਸਿਸਟਮ ਲਾਉਂਦੇ ਆ, ਤੁਹਾਨੂੰ ਕੋਈ ਦਿੱਕਤ ਨਹੀਂ ਪੈਣ ਦਿੰਦੇ। ਚੈਨਲ ਨੂੰ ਫੋਲੋ ਕਰ ਲਿਓ ਜੇ ਪਹਿਲੀ ਵਾਰੀ ਆਏ ਹੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਕੋਈ ਵੀ ਵੀਰ ਨੇ, ਕਿਸੇ ਵੀ ਵੀਰ ਨੇ ਚੰਗਾ ਪਸ਼ੂ ਲੈਣਾ ਤਾਂ ਆ ਕੇ ਇੱਕ ਵਾਰ ਵਿਜ਼ਿਟ ਕਰਿਓ। ਧੰਨਵਾਦ।
ਇਹਦੇ ਇੱਥੇ ਬੰਨ੍ਹ।